ਘਰ ਦੀ ਅਰਥਿੰਗ ਜ਼ਰੂਰ ਕਰਾਣੀ ਚਾਹੀਦੀ ਹੈ। ਅਸੀਂ ਇੱਕ ਘਰ ਦੇ ਉੱਪਰ ਇੱਕ ਡੇਢ ਕਰੋੜ ਰੁਪਇਆ ਲਾ ਦਿੰਦੇ ਹਾਂ, ਪਰ ਪੰਦਰਾਂ ਹਜ਼ਾਰ ਰੁਪਏ ਲਗਾ ਕੇ ਅਰਥਿੰਗ ਔਰ ਅਰਥਿੰਗ ਦੇ ਇਕਵਿਪਮੈਂਟ ਡਿਵਾਈਸ ਨਹੀਂ ਲਗਾਉਂਗੇ ਤਾਂ ਘਰ ਦੇ ਵਿੱਚ ਰਹਿਣ ਵਾਲੇ ਬੰਦਿਆਂ ਦੀ ਜ਼ਿੰਦਗੀ ਚੌਵੀ ਘੰਟੇ ਰਿਸਕ 'ਚ ਰਹੂਗੀ। ਪਰ ਘਰ ਵਿੱਚ ਰਹਿਣ ਵਾਲੇ ਬੰਦਿਆਂ ਦੀ ਜ਼ਿੰਦਗੀ ਜੇ ਕਿਸੇ ਦੀ ਜਾਂਦੀ ਹੈ ਤਾਂ ਉਹ ਘਰ ਦੇ ਲਈ ਬਹੁਤ ਵੱਡਾ ਇੱਕ ਝਟਕਾ ਹੁੰਦਾ ਹੈ।
ਮੈਂ ਭੁਪਿੰਦਰ ਸਿੰਘ ਭਾਗੂ ਮਾਜਰਾ, Shivalik T V Channel ਤੇ ਤੁਹਾਡਾ ਸਵਾਗਤ ਹੈ। ਸਾਡੇ ਨਾਲ ਮੌਜੂਦ ਰਹਿਣਗੇ ਗ੍ਰੇਟ ਵਾਈਟ ਕੰਪਨੀ ਦੇ ਸੇਲਜ਼ ਅਫਸਰ Mannu sharma ਜੀ, ਜੋ ਕਹਿੰਦੇ ਨੇ ਵੀ ਘਰ ਦੇ ਵਿੱਚ ਅਰਥਿੰਗ ਬਹੁਤ ਜ਼ਰੂਰੀ ਹੈ, ਕਿਉਂਕਿ ਅਰਥਿੰਗ ਦੇ ਨਾਲ ਜਾਨੀ ਮਾਲੀ ਨੁਕਸਾਨ ਤੋਂ ਸਾਡਾ ਬਚਾਅ ਹੋ ਜਾਂਦਾ ਹੈ। ਸੋ ਅਸੀਂ ਦਿਖਾਵਾਂਗੇ ਸਾਰੇ ਪ੍ਰੋਗਰਾਮ ਦੀ ਗੱਲਬਾਤ। ਤੁਸੀਂ ਬਣੇ ਰਹਿਣਾ Shivalik T V Channel ਦੇ ਨਾਲ।
ਦੇਖਣ ਨੂੰ ਲਗਭਗ ਸੇਮ ਹੀ ਲੱਗਦਾ ਹੈ, ਜਦੋਂ ਟ੍ਰਿਪ ਮਾਰਨਾ ਹੈ ਤਾਂ ਉਸਨੇ ਥੱਲੇ ਗਿਰ ਜਾਣਾ। ਬਟ ਮੰਨ ਕੇ ਚੱਲੋ ਇੱਕ ਬੋਰਡ ਦੇ ਵਿੱਚ ਪੰਦਰਾਂ ਵੀਹ ਐਮ ਸੀ ਬੀ ਲੱਗੇ ਆ, ਤੁਸੀਂ ਕਿਤੇ ਬਾਹਰ ਗਏ ਆ, ਪਿੱਛੋਂ ਦੀ ਕੋਈ ਬਾਹਰਲਾ ਬੰਦਾ ਆ ਕੇ ਆਪ ਇਸ ਨੂੰ ਥੱਲੇ ਗਿਰ ਜੂਗਾ ਤਾਂ ਤੁਸੀਂ ਫਰਕ ਨਹੀਂ ਪਤਾ ਲਗਾ ਸਕਦੇ ਕਿ ਫਾਲਟ ਆਇਆ ਹੋਇਆ ਕਿ ਕਿਸੇ ਨੇ ਗੇਰਿਆ ਹੋਇਆ, ਕਿਉਂਕਿ ਸਾਨੂੰ ਸਿਰਫ ਇਹ ਸਮਝ ਆਉਂਦਾ ਕਿ ਜੇ ਥੱਲੇ ਗਿਰਿਆ ਹੋਇਆ ਇਹਦਾ ਮਤਲਬ ਫਾਲਟ ਹੈ, ਓਵਰਲੋਡ ਜਾਂ ਸ਼ਾਰਟ ਸਰਕਟ ਹੈ। ਪਰ ਆਪਣੇ ਵਾਲੇ ਦੇ ਵਿੱਚ ਕੀ ਫਰਕ ਹੈਗਾ ਸਰ ਕਿ ਜੇ ਓਵਰਲੋਡ ਸ਼ਾਰਟ ਸਰਕਟ ਆਊਗਾ ਤਾਂ ਇਸਨੇ ਹਮੇਸ਼ਾ ਸੈਂਟਰ 'ਚ ਆਉਣਾ, ਵਰਨਾ ਇਸਨੇ ਕਦੇ ਸੈਂਟਰ 'ਚ ਆਣਾ ਹੀ ਨਹੀਂ, ਕੋਈ ਜਿੰਨਾ ਮਰਜ਼ੀ ਹੱਥ ਨਾਲ ਇਸ ਨੂੰ ਖੜਾ ਕਰਨ ਦੀ ਕੋਸ਼ਿਸ਼ ਕਰੇ। ਇਹ ਇੱਕ ਬੜਾ ਯੂਨੀਕ, ਬੜਾ ਅੱਛਾ ਫੀਚਰ ਹੈ ਜਿਹੜਾ ਕਿ ਇਹਨੂੰ ਬਾਕੀ ਕੰਪਨੀਆਂ ਤੋਂ, ਮੈਕਸਿਮਮ ਕੰਪਨੀਆਂ ਤੋਂ ਡਿਫਰੈਂਟ ਕਰਦਾ ਹੈ। ਦਸ ਕੇ ਦੇ ਵਿੱਚ ਹੈ, ਜੇ ਥੱਲੇ ਗਿਰਿਆ ਹੋਇਆ ਤਾਂ it means ਕਿਸੇ ਨੇ ਸ਼ਰਾਰਤ ਕੀਤੀ ਹੋਈ ਹੈ, ਉੱਪਰ ਕਰੋ and you are ready to go, ਕੁਝ ਨਹੀਂ ਕਰਨਾ। ਬਹੁਤ ਵਧੀਆ ਬ੍ਰਿਟਲ ਮਟੀਰੀਅਲ ਹੈ, ਦਸ ਕੇ ਦੇ ਵਿੱਚ ਹੈ, ਇਸ ਨੂੰ ਕਦੇ ਛੇਤੀ ਕਿਤੇ ਅੱਗ ਨਹੀਂ ਲੱਗ ਸਕਦੀ, ਬਸ਼ਰਤੇ ਕਦੇ ਕੋਈ ਬਲਾਸਟ ਹੋ ਜੇ। ਬਟ ਐਮ ਸੀ ਬੀ ਦੇ ਬਾਰੇ ਇੱਕ ਕਹਾਵਤ ਕਹੀ ਜਾਂਦੀ ਹੈ ਕਿ ਇਹ ਇੱਕ ਛਤਰੀ ਹੈ ਜਿਸ ਨੂੰ ਅਸੀਂ ਰੋਜ਼ ਲੈ ਕੇ ਘੁੰਮਦੇ ਰਹੀਏ ਘੁੰਮਦੇ ਰਹੀਏ, ਪਰ ਜਿੱਦਣ ਬਾਰਿਸ਼ ਪਊਗੀ ਜੇ ਉਹ ਛਤਰੀ ਨਹੀਂ ਖੁੱਲ੍ਹਦੀ ਤਾਂ ਸਾਡੇ ਲਈ ਬੇਕਾਰ ਹੈ, ਯੂਜ਼ਲੈਸ ਹੈ। ਐਮ ਸੀ ਬੀ ਵੀ ਲੱਗੇ ਰਹੋਗੇ ਦੋ ਦੋ ਤਿੰਨ ਤਿੰਨ ਚਾਰ ਪੰਜ ਪੰਜ ਸਾਲ ਘਰਾਂ 'ਚ, ਉਹਨਾਂ ਦੀ ਕਦੇ ਲੋੜ ਨਹੀਂ ਪੈਂਦੀ, ਪਰ ਜਦੋਂ ਕਦੇ ਓਵਰਲੋਡ ਸ਼ਾਰਟ ਸਰਕਟ ਹੋਇਆ, ਪਰ ਜੇ ਉਹ ਟ੍ਰਿਪ ਨਹੀਂ ਕਰਦਾ ਤਾਂ ਉਹ ਐਮ ਸੀ ਬੀ ਕਿੰਨਾ ਮਰਜ਼ੀ ਸਸਤਾ ਕਿਉਂ ਨਹੀਂ ਅਸੀਂ ਲੈ ਲਿਆ, ਉਹ ਫਿਰ ਬੇਕਾਰ ਹੈ, ਜਿਹੜਾ ਸਾਡੀ ਚੀਜ਼ਾਂ ਦੀ ਸਮੇਂ ਦੇ ਉੱਪਰ ਰੱਖਿਆ ਨਹੀਂ ਕਰ ਸਕਦਾ। ਇਸ ਚੀਜ਼ ਨੂੰ ਇਨਸ਼ੋਰ ਕਰਦਾ ਸਾਡਾ ਗ੍ਰੇਟ ਵਾਈਟ ਦਾ ਐਮ ਸੀ ਬੀ, ਜਿਹੜੀ ਕਿ ਇਹਦੀ ਟ੍ਰਿਪਿੰਗ ਟਾਈਮਿੰਗ ਔਰ ਟ੍ਰਿਪ ਨੂੰ ਇਨਸ਼ੋਰ ਕਰਦਾ ਕਿ ਸਹੀ ਟਾਈਮ ਤੇ ਜਦੋਂ ਜ਼ਰੂਰਤ ਹੈ ਇਹ ਟ੍ਰਿਪ ਹੋਣਾ ਹੀ ਹੋਣਾ ਹੈ। ਇੱਕ ਸਾਹਿਬ ਨੇ ਬੜੀ ਵਧੀਆ ਗੱਲ ਪੁੱਛੀ ਸੀ ਕਿ ਬੀ ਤੇ ਸੀ ਲਿਖਿਆ ਹੁੰਦਾ ਹੈ, ਬੀ ਕਰਵ ਕਿਆ ਹੁੰਦਾ ਸਰ? ਘਰਾਂ ਦੇ ਵਿੱਚ ਨਾਰਮਲੀ ਅਸੀਂ ਬੀ ਕਰਵ ਯੂਜ਼ ਕਰਦੇ ਹਾਂ। ਸੀ ਕਰਵ ਕਿਆ ਹੁੰਦਾ? ਮੋਟਰੇਬਲ ਕਰੰਟਸ। ਮੰਨ ਕੇ ਚੱਲਦੇ ਹਾਂ, ਸਿੰਪਲ ਭਾਸ਼ਾ 'ਚ ਆਪਾਂ ਗੱਲ ਕਰੀਏ, ਇੱਕ ਪੰਖਾ ਹੈ ਜਿਹੜਾ ਕਿ ਪੈਂਹਠ ਸੱਤਰ ਵਾਟ ਖਾਂਦਾ ਹੈ, ਜਾਂ ਇੱਕ ਬੱਲਬ ਹੈ, ਨੌ ਵਾਟ ਦਾ ਬੱਲਬ ਹੈ, ਜਦੋਂ ਅਸੀਂ ਸੁੱਚ ਔਨ ਕਰਨਾ ਹੈ ਤਾਂ ਜਦੋਂ ਔਨ ਕਰੂੰਗੇ ਉਹਨੇ ਨੌ ਵਾਟ ਹੀ ਬਿਜਲੀ ਖਾਣੀ ਹੈ, ਜਦ ਤੱਕ ਚੱਲੂਗਾ ਨੌ ਵਾਟ ਖਾਊਗਾ, ਜਦੋਂ ਬੰਦ ਕਰੂੰਗੇ ਤਾਂ ਵੀ ਬੰਦ ਹੋ ਜਾਊਗਾ। ਪਰ ਏਸੀ ਮੋਟਰਾਂ ਜਦੋਂ ਅਸੀਂ ਚਲਾਣੀ ਹੈ, ਮੰਨ ਲਓ ਇੱਕ ਦੋ ਐਂਪੀਅਰ ਦੀ ਮੋਟਰ ਹੈ, ਜਦੋਂ ਦੋ ਟਨ ਦਾ ਏਸੀ ਹੈ ਉਹ ਤਿੰਨ ਐਂਪੀਅਰ ਲੈਂਦਾ, ਜਦੋਂ ਆਪਾਂ ਸਟਾਰਟ ਕਰੂੰਗੇ ਤੇ ਇੱਕ ਵਾਰੀ ਕੁਝ ਸੈਕਿੰਡ ਲਈ ਉਹਨੇ ਸੱਤ ਅੱਠ ਐਂਪੀਅਰ ਤੱਕ ਜਾਣਾ, ਫਿਰ ਥੱਲੇ ਆਣਾ।
ਜੇ ਆਪਾਂ ਉੱਥੇ ਬੀ ਕਰਵ ਲਾਉਂਗੇ ਤਾਂ ਸ਼ਾਇਦ ਉਹ ਏਸੀ ਨੂੰ ਸਟਾਰਟ ਨਹੀਂ ਹੋਣ ਦਊਗਾ, ਜਦੀ ਟ੍ਰਿਪ ਹੋ ਜਾਇਆ ਕਰੂਗਾ। ਅਕਸਰ ਪਿੰਡਾਂ ਵਿੱਚ ਦੇਖਣ ਨੂੰ ਮਿਲਦਾ ਹੈ, ਕਿਹਾ ਜਾਂਦਾ ਕਿ ਅਸੀਂ ਮੋਟਰ ਸਟਾਰਟ ਕਰਦੇ ਹਾਂ, ਨਾਲ ਹੀ ਐਮਸੀਬੀ ਟ੍ਰਿਪ ਹੋ ਜਾਂਦਾ ਹੈ। ਇਸ ਦਾ ਮਤਲਬ ਹੈ ਜਾਂ ਤਾਂ ਅਸੀਂ ਉੱਥੇ ਐਮਸੀਬੀ ਸਹੀ ਰੇਟਿੰਗ ਦਾ ਨਹੀਂ ਲਾਇਆ, ਜਾਂ ਫਿਰ ਉੱਥੇ ਸੀ ਕਰਵ ਲੱਗਣਾ ਸੀ, ਇੱਥੇ ਉੱਥੇ ਬੀ ਕਰਵ ਲਗਾ ਦਿੱਤਾ ਗਿਆ। ਤਾਂ ਜਿੰਨੇ ਵੀ ਮੋਟਰੇਬਲ ਕਰੰਟਸ ਹੈ, ਉੱਥੇ ਆਪਾਂ ਸੀ ਕਰਵ ਲਗਾਈਏ ਤਾਂ ਉਹ ਜ਼ਿਆਦਾ ਵਧੀਆ ਰਹੂਗਾ। ਘਰਾਂ ਦੇ ਵਿੱਚ ਨਾਰਮਲੀ ਬੀ ਕਰਵ ਆਪਣਾ ਚੱਲਦਾ, ਉਹ ਐਕਸੈਪਟੇਬਲ ਹੈ ਔਰ ਬਹੁਤ ਵਧੀਆ ਹੈ। ਸਕਦੇ ਹਾਂ ਸਰ, ਇਹ ਟ੍ਰਿਪ ਕਦੋਂ ਕਰਦਾ ਔਰ ਇਸ ਨੂੰ ਕੀ ਕਿਹਾ ਜਾਂਦਾ? ਇਸ ਨੂੰ ਸਰ ਕਿਆ ਕਹਿੰਦੇ ਆਪਾਂ? ਆਈਸੋਲੇਟਰ ਕਹਿੰਦੇ। ਇਹ ਸਰ ਕਦੋਂ ਟ੍ਰਿਪ ਹੁੰਦਾ ਜੀ? ਇਹ ਸਰ ਦੱਸ ਸਕਦੇ ਕਦੋਂ ਟ੍ਰਿਪ ਹੁੰਦਾ? ਇਹ ਤਾਂ ਓਵਰਲੋਡ ਸ਼ਾਰਟ ਸਰਕਟ ਤੇ ਹੁੰਦਾ, ਔਰ ਇਹ ਕਦੋਂ ਹੁੰਦਾ? ਕੋਈ ਵੀ
ਕੋਈ ਦੱਸ ਸਕਦਾ?
ਸਰ ਪਤਾ ਸਭ ਨੂੰ ਹੈ, ਦੱਸਣਾ ਨਹੀਂ ਚਾਹੁੰਦੇ ਹੈਗੇ, ਪਤਾ ਸਭ ਨੂੰ ਹੈ।
ਅੱਛਾ
ਮੈਨੂੰ ਪਤਾ ਆਪਣੀ ਲਾਈਨ ਦੇ ਸਾਰੇ ਮਾਸਟਰ ਹੈ, ਪੂਰੇ ਪ੍ਰੋਫੈਸ਼ਨਲ ਬੰਦੇ ਬੈਠੇ ਹੈ ਡੈਫੀਨੇਟਲੀ। ਤਾਂ ਇਹ ਉਹ ਆਈਸੋਲੇਟਰ ਹੈ ਸਰ, ਇਹਨੇ ਟ੍ਰਿਪ ਕਦੇ ਨਹੀਂ ਹੋਣਾ, ਜਸਟ ਇੱਕ ਸੁੱਚ ਦੀ ਤਰ੍ਹਾਂ ਕੰਮ ਕਰਦਾ, ਔਨ ਜਾਂ ਆਫ। ਸਾਰਿਆਂ ਨੂੰ ਬਹੁਤ ਜ਼ਿਆਦਾ ਨੌਲੇਜ ਹੈ ਸਰ ਜਿੰਨੇ ਵੀ ਇੱਥੇ ਬੈਠੇ ਆ, ਮੈਂ ਤਾਂ ਉਹਦਾ ਪੁਆਇੰਟ ਇੱਕ ਪਰਸੈਂਟ ਵੀ ਨਹੀਂ ਹੈਗਾ ਬਟ ਇਹ ਆਈਸੋਲੇਟਰ ਇਸਨੇ ਕਦੇ ਟ੍ਰਿਪ ਨਹੀਂ ਹੋਣਾ, ਜਸਟ ਮੇਨ ਸਵਿਚ ਦਾ ਕੰਮ ਦੇਣਾ ਹੈ।
ਜੀ।
ਇੱਕ ਛੋਟੀ ਜੀ ਹੋਰ ਇਹਦੇ ਨਾਲ ਰਿਲੇਟਡ ਜਾਣਕਾਰੀ ਦੇ ਦਾਂ, ਜਿਹੜੀ ਮੈਂ ਜ਼ਿਕਰ ਕੀਤਾ ਸੀ ਕਿ ਜੇ ਆਪਾਂ ਨੰਗੀ ਤਾਰ ਨੂੰ ਹੱਥ ਲਾ ਦਈਏ ਫਿਰ ਐਮਸੀਬੀ ਟ੍ਰਿਪ ਨਹੀਂ ਹੋਊਗਾ, ਤਾਂ ਫਿਰ ਕਿਆ ਟ੍ਰਿਪ ਹੋਊਗਾ? ਸਾਨੂੰ ਕੀ ਲਗਾਉਣਾ ਚਾਹੀਦਾ ਘਰਾਂ 'ਚ? ਐਬਸੋਲੂਟਲੀ ਰਾਈਟ, ਦੇਖਿਆ ਸਰ, ਆਰ ਸੀ ਸੀ ਬੀ ਲਗਾਉਣਾ ਚਾਹੀਦਾ ਹੈ, ਬਹੁਤ ਜ਼ਰੂਰੀ ਹੈ। ਘਰ ਦੀ ਅਰਥਿੰਗ ਜ਼ਰੂਰ ਕਰਾਉਣੀ ਚਾਹੀਦੀ ਹੈ। ਅਸੀਂ ਇੱਕ ਘਰ ਦੇ ਉੱਪਰ ਇੱਕ ਡੇਢ ਕਰੋੜ ਰੁਪਇਆ ਲਾ ਦਿੰਦੇ ਹਾਂ, ਪਰ ਪੰਦਰਾਂ ਹਜ਼ਾਰ ਰੁਪਏ ਲਗਾ ਕੇ ਅਰਥਿੰਗ ਔਰ ਅਰਥਿੰਗ ਦੇ ਇਕਵਿਪਮੈਂਟ ਡਿਵਾਈਸ ਨਹੀਂ ਲਗਾਉਂਗੇ ਤਾਂ ਘਰ ਦੇ ਵਿੱਚ ਰਹਿਣ ਵਾਲੇ ਬੰਦਿਆਂ ਦੀ ਜ਼ਿੰਦਗੀ ਚੌਵੀ ਘੰਟੇ ਰਿਸਕ 'ਚ ਰਹੂਗੀ। ਮੈਂ ਕਹਿੰਦਾ ਸਰ ਅਕਸਰ ਕਿ ਮੰਨ ਲਓ ਟੀਵੀ, ਫਰਿੱਜ, ਏਸੀ ਫੁੱਕ ਜਾਂਦਾ ਹੈ, ਕੋਈ ਡਿਵਾਈਸ ਫੁੱਕ ਜਾਂਦਾ ਤਾਂ ਸਾਨੂੰ ਸ਼ਾਇਦ ਇੰਨਾ ਫਰਕ ਨਹੀਂ ਪੈਂਦਾ, ਪਰ ਘਰ ਵਿੱਚ ਰਹਿਣ ਵਾਲੇ ਬੰਦਿਆਂ ਦੀ ਜ਼ਿੰਦਗੀ ਜੇ ਕਿਸੇ ਦੀ ਜਾਂਦੀ ਹੈ ਤਾਂ ਉਹ ਘਰ ਦੇ ਲਈ ਬਹੁਤ ਵੱਡਾ ਇੱਕ ਝਟਕਾ ਹੁੰਦਾ।
ਇੱਥੇ ਆਮ ਪਬਲਿਕ ਨੂੰ ਅਸੀਂ ਇਹ ਦੱਸ ਦੇਣਾ ਚਾਹਾਂਗੇ ਵੀ ਜਿੱਥੇ ਤੁਸੀਂ ਇੰਨੇ ਪੈਸੇ ਲਾ ਕੇ ਘਰ ਦੇ ਵਿੱਚ ਇਲੈਕਟ੍ਰੀਕਲ ਦਾ ਕੰਮ ਕਰਾਉਂਦੇ ਆ, ਉੱਥੇ ਜੋ ਅਰਥ ਦਾ ਕੰਮ ਹੈ ਉਹ ਵੀ ਜ਼ਰੂਰੀ ਹੈ। ਅਰਥ ਵਾਸਤੇ ਕਿੰਨਾ ਕੁ ਸਰ ਖਰਚਾ ਆਉਂਦਾ?
ਮੈਕਸਿਮਮ ਪੰਦਰਾਂ ਹਜ਼ਾਰ ਸਰ, ਮੈਕਸਿਮਮ ਕਹਿ ਰਿਹਾ ਮੈਂ, ਉਸ ਤੋਂ ਨੀਚੇ ਵੀ ਹੋ ਜਾਂਦਾ।
ਹਾਂਜੀ, ਅੱਛਾ ਜੀ,
ਪੰਦਰਾਂ ਹਜ਼ਾਰ ਬਸ ਲਾਸਟ ਹੈ। ਇਹਦੇ ਵਿੱਚ ਵਿੱਚ ਪੂਰੀ ਅਰਥਿੰਗ ਪ੍ਰੋਪਰ, ਘਰ ਦਾ ਇੱਕ ਇੱਕ ਪੁਆਇੰਟ, ਇੱਕ ਇੱਕ ਜਗ੍ਹਾ, ਤੁਹਾਡਾ ਇੱਕ ਇੱਕ ਕੋਨਾ ਸੇਵ ਹੋ ਜਾਂਦਾ ਹੈ। ਘਰ ਦੇ ਵਿੱਚ ਰਹਿਣ ਵਾਲੇ ਬੱਚੇ ਹੈ, ਕਈ ਵਾਰੀ ਗਿੱਲੇ ਸੁੱਕੇ ਹੱਥ ਵੀ ਲਗਾ ਸਕਦੇ ਹੈ, ਘਰ ਦੀ ਕਿਸੇ ਚੀਜ਼ 'ਚ ਕਰੰਟ ਆ ਸਕਦਾ, ਤਾਂ ਉਸ ਤੋਂ ਬਚਣ ਦੇ ਲਈ, ਘਰ ਦੇ ਵਿੱਚ ਰਹਿਣ ਵਾਲੇ ਬੰਦਿਆਂ ਦੀ ਜ਼ਿੰਦਗੀ ਨੂੰ ਬਚਾਉਣ ਲਈ ਮੈਂ ਰਿਕੁਐਸਟ ਕਰੂੰਗਾ ਅਰਥਿੰਗ ਜ਼ਰੂਰ ਕਰੀਏ ਔਰ ਅਰਥ ਬ੍ਰੇਕਰ ਆਰ ਸੀ ਸੀ ਬੀ ਜ਼ਰੂਰ ਲਗਾਈਏ।
ਬਹੁਤ ਬਹੁਤ ਧੰਨਵਾਦ
ਜੀ।